ਆਹਾ ਵੀਡੀਓ ਨਾ ਸੱਜਣੋ ਤੁਹਾਡੇ ਪੈਸੇ ਬਚਾ ਸਕਦੀ ਆ। ਪੈਸੇ ਬਚਾਉਣ ਲਈ ਤੁਸੀਂ ਕਰਨਾ ਕੀ ਹੈ, ਕੱਲੀ ਆਹ ਵੀਡੀਓ ਦੇਖਣੀ ਆ ਲਾਸਟ ਤੱਕ, ਕਰਨਾ ਹੋਰ ਕੁਛ ਨਹੀਂ। ਤੁਹਾਨੂੰ ਮਿਲਾਉਣੇ ਆ ਜਿਹੜੇ ਬੰਦਿਆਂ ਦੀਆਂ ਕਾਰਾਂ ਖਰਾਬ ਹੋ ਜਾਂਦੀਆਂ ਨੇ ਜਾਂ ਡੈਂਟਿੰਗ ਜਾਂ ਐਕਸੀਡੈਂਟ ਹੋ ਗਿਆ, ਆਪਾਂ ਡੈਂਟਿੰਗ ਵਾਲਿਆਂ ਦੇ ਖੜੀਆਂ ਰਹਿੰਦੀਆਂ, ਜਾਂ ਕੋਈ ਕਿਸੇ ਦੀ ਟਾਕੀ 'ਚ ਐਕਸੀਡੈਂਟ ਹੋ ਗਿਆ ਜਾਂ ਮਰਗਾਟ 'ਚ ਹੋ ਗਿਆ, ਕੋਈ ਬੋਰਨਟ 'ਚ ਹੋ ਗਿਆ, ਮਿਸਤਰੀ ਦੇ 2-4 ਦਿਨ ਚੱਕਰ ਲੱਗਦੇ ਨੇ ਤੇ ਪੈਸੇ ਮੂੰਹੋਂ ਮੰਗੇ ਦੇਣੇ ਪੈਂਦੇ ਨੇ, ਤੇ ਉਹ ਤੁਹਾਡਾ ਹੱਲ ਘਰੇ ਬੈਠਿਆਂ ਦੀ ਹੋ ਜਾਣਾ। ਬਸ ਆ ਤੁਸੀਂ ਵੀਡੀਓ ਦੇਖਣੀ ਆ। ਆਪਾਂ ਅੱਜ ਖੜ੍ਹੇ ਹਾਂ ਹੰਡਿਆਏ, ਧਨੌਲੇ ਤੋਂ ਬਠਿੰਡਾ ਰੋਡ ਆ ਜਿਹੜਾ, ਟੀ ਪੁਆਇੰਟ ਬੋਲਦੇ ਆ ਹੰਡਿਆਏ, VIP ਪੀਜ਼ੇ ਵਾਲਿਆਂ ਦੇ ਕੋਲੇ। ਉੱਥੇ ਬਾਈ ਦਾ ਸਕ੍ਰੈਪ ਦਾ ਕੰਮ ਆ। ਬਾਈ ਤੋਂ ਜਿਹੜੀ ਚਾਹੇ ਨਵੀਂ ਗੱਡੀ ਆ, ਜਿਹੜੇ ਚੀਜ਼ ਤੇ ਹੱਥ ਧਰ ਦੋਗੇ ਉਹ ਖੋਲ੍ਹ ਕੇ ਦੇ ਦੇਣੀ ਆ। ਦੇਣੀ ਵੀ ਤੁਹਾਨੂੰ ਇਹੋ ਜਿਹੇ ਰੇਟ ਆ, ਕਬਾੜ ਵਾਲਾ ਰੇਟ ਹੀ ਮੰਨ ਕੇ ਚੱਲੋ, ਤੁਲਮੇ ਵਾਲਾ ਕੰਮ ਹੀ ਹੋ ਜਾਂਦਾ, ਆਪਾਂ ਤੁਲਮਾ ਤਾਂ ਨਹੀਂ ਕਹਿ ਸਕਦੇ। ਤੇ ਥੋੜ੍ਹੇ ਬਹੁਤੇ ਮਾਰਜਨ ਨਾਲ, ਕੁੱਲ ਮਿਲਾ ਕੇ ਥੋੜ੍ਹੇ ਬਹੁਤੇ ਮਾਰਜਨ ਨਾਲ ਬਾਈ ਤੁਹਾਨੂੰ ਚੀਜ਼ ਦੇ ਦੂਗਾ। ਇਹ ਨਹੀਂ ਹੈਗਾ ਵਿੱਚ ਕਬਾੜੀਏ ਵੀ ਬਾਹਲਾ ਰੇਟ ਮੰਗ ਲੈਂਦੇ ਨੇ, ਬਾਈ ਜਮਾ ਜੈਨੂਅਨ ਰੇਟ ਤੁਹਾਨੂੰ ਚੀਜ਼ ਦੇ ਦੂਗਾ, ਸਹੀ ਜੀ ਗੱਲ ਕਰੂਗਾ। ਤੇ ਕੋਈ ਮਰਜ਼ੀ ਪੁਰਜਾ ਲਿਆਓ, ਇੰਜਣ ਲਿਆਓ, ਗੇਅਰ ਲਿਆਓ, ਜੇ ਕੋਈ ਗੱਡੀ ਇਹਨਾਂ ਕੋਲ ਵੇਚਣ ਵਾਸਤੇ ਆ ਜਾਂਦੀ ਹੈ, ਜਿਵੇਂ ਰਿਟ 'ਚ ਖੜੀ ਆ, ਇਹ ਵੀ ਤੁਹਾਨੂੰ ਜਾਇਜ਼ ਰੇਟ ਦੇ ਦੇਣਗੇ ਜਿਹੜੀ ਵੇਚਣ ਵਾਸਤੇ ਮਿਲਦੀ ਆ। ਲਗਭਗ ਵੈਸੇ ਬਾਈ ਜ਼ਿਆਦਾ ਸਮਾਨ ਹੀ ਵੇਚਦੇ ਆ ਤੇ ਬਾਈਆਂ ਦਾ ਕੰਮ ਆ ਬਹੁਤ ਸਹੀ, ਜੈਨੂਅਨ, ਤੇ ਬਾਈ ਤੁਹਾਨੂੰ ਸਲਾਹ ਵੀ ਸਹੀ ਦੇਣਗੇ। ਬਾਈਆਂ ਕੋਲੋਂ ਸਮਾਨ ਕੀ ਕੀ ਮਿਲ ਜੂਗਾ ਉਹ ਤੇ ਵੀ ਚਾਨਣਾ ਪਾਉਣੇ ਆ। ਜਿਵੇਂ ਕੋਈ ਮਰੂਤੀ ਹੋ ਗਈ, ਜਿੰਨ, ਆਲਟੋ ਜਾਂ ਵੱਡੀ ਛੋਟੀ ਕੋਈ ਵੀ ਕਾਰ ਹੈਗੀ, ਸਪੇਅਰ ਪਾਰਟਸ ਤਾਂ ਲਗਭਗ ਹਰ ਇੱਕ ਗੱਡੀ ਦੀ ਮਿਲ ਜਾਣਾ। ਤੇ ਜਿਵੇਂ ਆ ਬਾਹਰੇ ਬੋਡੀ ਸੈੱਲ ਪਿਆ ਬਲੈਰੋ ਦਾ, ਇਹ ਵੀ ਮਿਲ ਜੂ। ਇਹਨਾਂ ਦਾ ਕੋਈ ਪੀਸ ਕੱਟ ਕੇ ਲੈਣਾ ਉਹ ਵੀ, i20 ਦਾ ਬੋਡੀ ਸੈੱਲ ਪਿਆ, ਤੇ ਜਿਹੜਾ ਵੀ ਪੀਸ ਚਾਹੀਦਾ ਤੁਸੀਂ ਕੱਟ ਕੇ ਲਿਆ ਸਕਦੇ ਹੋ, ਤੁਹਾਡਾ ਘੱਟ ਪੈਸਿਆਂ 'ਚ ਸਰ ਜੂਗਾ। ਤੇ ਬਾਕੀ ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਅੰਦਰ ਵੀ ਦਿਖਾਉਣੇ ਆ। ਤੇ ਜਿਹੜੇ ਮੇਰੇ ਵੀਰ ਚੈਨਲ ਤੇ ਨਵੇਂ ਆਏ ਆ, ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਆਜੋ ਹੋਰ ਦਿਖਾਉਣੇ ਆ ਤੁਹਾਨੂੰ, ਕੱਲੀ ਕੱਲੀ ਚੀਜ਼ ਬਾਰੇ ਦਿੰਨੇ ਆ ਜਾਣਕਾਰੀ। ਅੱਗੇ ਤੁਹਾਨੂੰ ਲਾਂਸਰ ਕਾਰ ਦਿਖਾਉਣੇ ਆ। ਤੇ ਕੋਈ ਬੰਦੇ ਦਾ ਸ਼ੌਂਕ ਹੁੰਦਾ ਹਨਾ, ਜਾਂ ਤਿਆਰ ਕਰਾਉਣ ਦਾ, ਜਾਂ ਕਿਸੇ ਦੀ ਕਰਾਈ ਹੁੰਦੀ ਆ, ਉਹਨੂੰ ਕੋਈ ਪਾਰਟ ਚਾਹੀਦਾ ਹੁੰਦਾ ਹਨਾ, ਇਹ ਗੱਡੀਆਂ ਦਾ ਪਾਰਟ ਬਹੁਤ ਘੱਟ ਮਿਲਦੇ ਆ। ਇਹ ਵੀ ਖੜੀ ਆ ਬਾਈਆਂ ਕੋਲੇ, ਤੁਸੀਂ ਬਾਡੀ ਲਾਈਨ ਦਾ ਵੀ ਕੁਝ ਵੀ ਲੈ ਸਕਦੇ ਹੋ, ਇਹਦਾ ਅੰਦਰੋਂ ਵੀ ਲੈ ਸਕਦੇ ਹੋ, ਇੰਟੀਰੀਅਰ ਵਗੈਰਾ ਕਹਿ ਦਈਏ ਆਪਾਂ। ਇਹਦਾ ਕੋਈ ਇਲੈਕਟ੍ਰੀਕਲ ਸਮਾਨ ਚਾਹੀਦਾ ਤੁਹਾਨੂੰ, ਕੋਈ ਫਿਟਿੰਗ ਵਗੈਰਾ ਜਾਂ ਕੁਝ ਵੀ ਚਾਹੀਦਾ, ਮੀਟਰ ਵਗੈਰਾ, ਉਹ ਵੀ ਮਿਲ ਜੂਗਾ। ਤੇ ਅੰਦਰੋਂ ਕਾਰ ਦੀ ਕੰਡੀਸ਼ਨ ਬਹੁਤ ਚੰਗੀ ਆ। ਬਾਹਰੋਂ ਤੁਹਾਨੂੰ ਤਾਕੀਆਂ, ਬਾਰੀਆਂ ਜਾਂ ਕੁਝ ਵੀ ਚਾਹੀਦਾ, ਕੋਈ ਡੋਰ ਲੋਕ ਹੋ ਗਿਆ ਜਾਂ ਲਾਈਟਾਂ ਚਾਹੀਦੀਆਂ, ਹਰ ਇੱਕ ਸਮਾਨ ਤੁਹਾਨੂੰ ਮਿਲ ਜੂਗਾ ਇਹਦਾ। ਤੇ ਇੰਜਨ ਦਾ ਵੀ ਮਿਲ ਜੂ ਪਾਰਟ, ਇੰਜਨ ਸਾਰਾ ਵੀ ਮਿਲ ਜੂਗਾ। ਤੇ ਕੁੱਲ ਮਿਲਾ ਕੇ ਤੁਸੀਂ ਕੁਝ ਵੀ ਲੈ ਸਕਦੇ ਹੋ ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਆ। ਰੇਟ ਬਾਈਆਂ ਦਾ ਬਹੁਤ ਜਾਇਜ਼ ਰੇਟ ਆ, ਜੈਨੂਅਨ ਜਾਂ, ਤੇ ਲੁੱਟਣ ਜਿਹੇ ਵਾਲਾ ਕੰਮ ਨਹੀਂ ਕਰਦੇ ਬਾਈ, ਘੱਟ ਰੇਟ ਹੀ ਦੇ ਦਿੰਦੇ ਆ ਸਮਾਨ ਬਾਈ।
ਤੇ ਸਾਰੇ ਵਰਕਿੰਗ ਆ ਇਹਦਾ, ਸਾਰੇ ਫੰਕਸ਼ਨ ਵਰਕ ਨੇ ਇਸ ਟਾਈਮ ਇਹ ਕਾਰ ਦੇ। ਤੇ ਬਾਹਰ ਖੜੀ ਕਰਕੇ ਕੰਡੀਸ਼ਨ ਹੋ ਜਾਂਦੀ ਹੈ ਇਦਾਂ ਦੀ। ਤੇ ਆਹ ਸਵਿਫਟ ਹੈ ਵੀਰੇ, 2008-9 ਮਾਡਲ, ਪੁਰਾਣੇ ਮਾਡਲ ਦਾ। ਇਹਦਾ ਕੋਈ ਪਾਰਟ ਚਾਹੀਦਾ ਤੁਹਾਨੂੰ, ਇਹ ਵੀ ਮਿਲ ਜੂਗਾ। ਜਿਹੜਾ ਸਾਰਾ ਸਮਾਨ ਖੋਲਿਆ ਹੋਇਆ, ਇਹ ਇਦਾਂ ਹੀ ਮਿਸਤਰੀ ਬਾਈ ਜਿਹੜੇ ਨੂੰ ਕਿਸੇ ਡੈਂਟਰ ਨੂੰ ਚੀਜ਼ ਚਾਹੀਦੀ ਹੁੰਦੀ ਆ ਨਾ, ਉਹ ਖੋਲ ਕੇ ਲੈ ਗਏ ਇਹਦਾ। ਲਾਈਟਾਂ ਵੀ ਲੈ ਖੋਲ ਕੇ, ਜਿੱਦਾਂ ਕਿਸੇ ਨੂੰ ਸੀਸਾ ਚਾਹੀਦਾ ਸੀ, ਉਦਾਂ ਦੇ ਪਾਰਟ ਲੈ ਗਏ। ਤੇ ਇਹਨਾਂ ਕੋਲ ਇਹੀ ਚੀਜ਼ ਖੜੀ ਦੀ ਖੜੀ ਆ। ਜਿਹੜਾ ਕੋਈ ਚੀਜ਼ ਤੁਹਾਨੂੰ ਸਹੀ ਲੱਗਦੀ ਆ, ਤੁਹਾਡੇ ਕੰਮ ਦੀ ਆ, ਤੁਸੀਂ ਲਿਜਾ ਸਕਦੇ ਹੋ। ਗੱਡੀ ਅੱਗੇ ਐਕਸੀਡੈਂਟ ਸੀ ਥੋੜੀ ਬਹੁਤੀ, ਤੇ ਬਾਕੀ ਪਾਰਟ ਕੁਛ ਕੁ ਬੰਦੇ ਲੈ ਗਏ ਜਿਨ੍ਹਾਂ ਨੂੰ ਨੀਡ ਹੁੰਦੀ ਆ, ਤੇ ਕੁਛ ਕੁ ਪਾਰਟ ਹਜੇ ਇਹਦੇ ਬਾਕੀ ਨੇ। ਹੋਰ ਵੀ ਅੰਦਰ ਬਾਈਆਂ, ਇਹ ਨਹੀਂ ਹੈਗਾ ਬਾਈਆਂ ਕੋਲੇ ਕਾਰਾਂ ਬਾਹਰੇ ਘੱਟ ਨੇ, ਅੰਦਰ ਬਾਈਆਂ ਕੋਲੇ ਖੋਲ ਕੇ ਸਮਾਨ ਬਹੁਤ ਪਿਆ। ਜਿੱਦਾਂ ਆਹ ਬਾਈ ਹੁਣ ਕੋਈ ਲੈਣ ਆਇਆ ਸੀ ਇਹਦਾ ਸਮਾਨ, ਉਹਨੂੰ ਫਾਈਂਡਰ ਚਾਹੀਦਾ ਸੀ ਕਨੈਕਟਰ ਸਾਈਡ ਦਾ। ਉੱਦਾਂ ਹਰ ਇੱਕ ਚੀਜ਼ ਲੈ ਸਕਦੇ ਹੋ ਤੁਸੀਂ ਬਾਈਆਂ ਤੋਂ। ਅੰਦਰ ਤੁਹਾਨੂੰ ਦਿਖਾਉਣੇ ਆ। ਇੱਥੇ ਬਾਈ ਅੰਦਰਲੇ ਗੋਦਾਮ 'ਚ ਖੋਲਦੇ ਆ, ਇੰਜਨ ਵਗੈਰਾ ਬਾਈਆਂ ਕੋਲੇ ਪਏ ਆ, ਸਾਰਾ ਇੰਜਨ ਕੰਪਲੀਟ ਤੁਹਾਨੂੰ ਦੇ ਦੇਣਗੇ ਸਹੀ ਵਰਕਿੰਗ। ਤੇ ਬਾਕੀ ਬਾਈਆਂ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤੁਸੀਂ ਗੱਲ ਕਰ ਸਕਦੇ ਹੋ ਉਹਨਾਂ ਨਾਲ। ਤੇ ਆ ਸੈਲਫਾਂ ਚਾਹੀਦੀਆਂ, ਡੈਨਬੋਆਂ ਚਾਹੀਦੀਆਂ ਨੇ, ਅਲਟੀਨੇਟਰ ਚਾਹੀਦੇ ਆ, ਬਾਈ ਇੱਦਾਂ ਅੰਦਰ ਰੱਖ ਲੈਂਦੇ ਆ ਸੌਕਰ ਵਗੈਰਾ ਕੰਮ ਦੀਆਂ ਚੀਜ਼ਾਂ। ਆ ਕੰਪਰੈਸਰ ਮਿਲ ਜਾਣਗੇ ਤੁਹਾਨੂੰ, ਕੰਡੈਂਸਰ ਮਿਲ ਜਾਣਗੇ, ਕਾਰਾਂ ਦੇ ਐਕਸਲ ਵਗੈਰਾ ਬਾਈਆਂ ਦੇ ਜਿਹੜੇ ਵਰਕਿੰਗ ਹੁੰਦੇ ਆ, ਉਹ ਚਿਣ ਕੇ ਰੱਖ ਲੈਂਦੇ ਨੇ। ਆਹ ਇੰਜਨ ਆ ਜਿੱਦਾਂ ਅਲਟੋ ਦਾ, ਤੇ ਲਗਭਗ ਕਾਰਾਂ ਦੇ ਇੰਜਨ ਬਾਈ ਜਿਹੜੇ ਸਹੀ ਹੁੰਦੇ ਨੇ, ਵਰਕਿੰਗ 'ਚ ਹੁੰਦੇ ਆ, ਉਹ ਰੱਖ ਲੈਂਦੇ ਆ, ਉਹ ਵੀ ਮਿਲ ਜਾਂਦੇ ਆ। ਤੇ ਤੁਹਾਡਾ ਇੰਜਨ ਰੱਖ ਲੈਣਗੇ, ਆਪਦੇ ਵਾਲਾ ਇੰਜਨ ਬਾਈ ਦੇ ਦੇਣਗੇ, ਨਾਲ ਥੋੜੇ ਬਹੁਤੇ ਜਿੰਨੇ ਕੁ ਪੈਸੇ ਹੋਣਗੇ ਉਹ ਲੈ ਲੈਣਗੇ। ਆਹ ਅੰਦਰ ਬਾਈ ਕਰੂਜ਼ ਗੱਡੀ ਵੱਢੀ ਜਾਂਦੇ ਆ, ਇੱਧਰ ਸਵਿਫਟ ਵੱਢੀ ਜਾਂਦੇ ਆ, ਤੇ ਬਾਕੀ ਬਾਈ ਵੱਢ ਦਿੰਦੇ ਆ ਕੁਛ। ਤੇ ਟਾਇਰਾਂ ਟੂਰਾਂ ਦੀ ਕੋਈ ਨੀਡ ਹੈਗੀ ਆ, ਉਹ ਤਾਂ ਆਮ ਹੀ ਮਿਲ ਜਾਣਗੇ ਤੁਹਾਨੂੰ, ਬਹੁਤ ਮਿਲ ਜਾਣਗੇ ਬਹੁਤ। ਅੰਦਰ ਤੁਹਾਨੂੰ ਹੋਰ ਵੀ ਦਿਖਾਉਣੇ ਆ ਤਾਕੀਆਂ ਵਗੈਰਾ, ਜਿਵੇਂ ਆਹ ਕਰੂਜ਼ ਗੱਡੀ ਦਾ ਇੰਜਨ ਸੀਗਾ। ਤੇ ਅੰਦਰ ਵੀ ਸਮਾਨ ਬਾਈਆਂ ਕੋਲੇ ਸਾਰਾ ਪਿਆ। ਬਾਈਆਂ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਗੱਲ ਕਰ ਲਿਓ ਤੁਸੀਂ ਜਿਹੜੀ ਚੀਜ਼ ਚਾਹੀਦੀ ਆ। ਤੇ ਆਹ ਕਰੂਜ਼ ਗੱਡੀ ਸੀ ਵੀਰੇ, ਉਹਨਾਂ ਸਮਿਆਂ ਦੀ ਬਹੁਤ ਤਕੜੀ ਗੱਡੀ ਆ ਇਹ। ਤੇ ਇੰਡੀਆ 'ਚੋਂ ਕੰਪਨੀ ਹੁਣ ਹੈ ਨਹੀਂ, ਇਹ ਜਾ ਚੁੱਕੀ ਆ। ਤੇ ਇਹਨਾਂ ਦਾ ਸਪੇਅਰ ਪਾਰਟਸ ਬਹੁਤ ਘੱਟ ਮਿਲਦਾ ਕਰੂਜ਼ ਦਾ। ਆਹ ਵੀ ਤਾਕੀ ਕਰੂਜ਼ ਦੀ ਸੀ। ਤੇ ਅੱਗੇ ਤੁਹਾਨੂੰ ਦਿਖਾਉਣੇ ਆ ਸਾਰਾ ਸਮਾਨ ਅੰਦਰ ਬਾਈਆਂ ਦੇ ਪਾਰਟ ਕੱਢ ਕੇ ਰੱਖੇ ਹੋਏ ਆ। ਅੰਦਰ ਟਾਕੀਆਂ ਵਗੈਰਾ ਜਾਂ ਕੋਈ ਬਲੋਅਰ ਚਾਹੀਦਾ ਤੁਹਾਨੂੰ, ਉਹ ਅੰਦਰਲੇ ਪਾਸੇ ਰੱਖਿਆ ਹੋਇਆ ਬਾਈਆਂ ਦਾ। ਸੀਟਾਂ ਵਗੈਰਾ ਕੁਝ ਵੀ ਚਾਹੀਦਾ ਮਤਲਬ ਕਿ। ਤੇ ਆਹ ਅੰਦਰ ਜਿਵੇਂ ਮਰੂਤੀਆਂ ਵਗੈਰਾ ਦੇ ਹੋਰ ਚੀਜ਼ਾਂ ਦੇ ਬੋਰਨਟ ਵਗੈਰਾ ਚਾਹੀਦੇ ਆ, ਜਿਹੜੀਆਂ ਚੀਜ਼ਾਂ ਨਾ ਚੱਲਦੀ ਕਾਰ ਦੇ ਜ਼ਿਆਦਾ ਸਕ੍ਰੈਚ ਪੈਂਦੇ ਆ, ਜਿਵੇਂ ਤਾਕੀਆਂ ਹੋ ਗਈਆਂ ਜਾਂ ਅੱਗੋਂ ਪਿੱਛੋਂ ਬਾਡੀ ਲਾਈਨ ਬਾਹਰੋਂ ਹੀ ਖਰਾਬ ਹੁੰਦੀ ਹੈ ਸੜਕ ਤੇ ਚੱਲਦੀਆਂ ਗੱਡੀਆਂ ਦੀ, ਤੇ ਬਾਹਰਲੇ ਬਾਹਰਲੇ ਪੁਰਜੇ ਬਾਈਆਂ ਦੇ ਖੋਲ ਕੇ ਸਾਰੇ ਅੰਦਰ ਰੱਖੇ ਹੋਏ ਨੇ, ਜਿਨ੍ਹਾਂ ਦੀ ਆਪਾਂ ਨੂੰ ਡੈਂਟਿੰਗ ਪੇਂਟਿੰਗ ਵੱਧ ਕਰਾਉਣੀ ਪੈਂਦੀ ਹੈ, ਕਹਿਣ ਦਾ ਭਾਵ ਉਹ ਚੀਜ਼ਾਂ ਸਾਰੀਆਂ ਬਾਈਆਂ ਦੇ ਅੰਦਰ ਸਾਂਭੀਆਂ ਹੋਈਆਂ ਨੇ। ਤੇ ਜਿਹੜੇ ਮੇਰੇ ਵੀਰ ਨਵੇਂ ਆਏ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਤੇ ਬਾਹਰੇ ਤੁਹਾਨੂੰ ਇੱਕ ਵਾਰੀ ਹੋਰ ਮਰਵਾਉਣੇ ਆ ਨਿਗਾਹ, ਕੰਮ ਦੀਆਂ ਚੀਜ਼ਾਂ ਤੁਹਾਨੂੰ ਨਜ਼ਰ ਆ ਜਾਣਗੀਆਂ। ਤੇ ਬਾਕੀ ਬਾਈਆਂ ਦਾ ਹੋਰ ਦੂਜੇ ਪਾਸੇ ਵੀ ਗੋਦਾਮ ਆ, ਉੱਥੇ ਵੀ ਚੀਜ਼ਾਂ ਪਈਆਂ ਨੇ। ਆ ਤੁਹਾਨੂੰ ਦੁਬਾਰੇ ਦਿਖਾਉਣੇ ਆ, ਕਾਰਾਂ ਦੇ ਇੰਜਨ ਵੀ ਮਿਲ ਜਾਣਗੇ।
ਤੇ ਬਾਡੀ ਪਾਰਟ ਵੀ ਮਿਲ ਜਾਣਗੇ, ਕੱਟ ਵੱਢ ਕਰਕੇ ਤੁਸੀਂ ਕੋਈ ਵੀ ਪਾਰਟ ਲੈਣਾ, ਤੇ ਬੋਰਨਟ ਵਗੈਰਾ ਸਾਰਾ ਕੁਝ ਹੀ ਮਿਲ ਜਾਣਾ ਕੁੱਲ ਮਿਲਾ ਕੇ ਤੁਹਾਨੂੰ। ਤੇ ਇਦਮੇ ਬਾਈਆਂ ਦਾ ਅੰਦਰ ਦੂਜੇ ਗੋਦਾਮ 'ਚ ਵੀ ਚਿਣ ਕੇ ਰੱਖਿਆ ਹੋਇਆ ਸਾਰਾ ਸਮਾਨ, ਹਰ ਇੱਕ ਚੀਜ਼ ਮਿਲ ਜਾਣੀ ਹੈ, ਗਰੰਟੀ ਵਾਲੀ ਚੀਜ਼ ਮਿਲਣੀ ਹੈ ਤੁਹਾਨੂੰ, ਤਸੱਲੀ ਵਾਲੀ। ਜੇ ਚੀਜ਼ ਤੁਹਾਡੇ ਨਹੀਂ ਫਿੱਟ ਹੈਗੀ ਜਾਂ ਕੋਈ ਚੀਜ਼ ਗਲਤ ਬਾਗੀ, ਤੁਸੀਂ ਮੋੜ ਸਕਦੇ ਹੋ। ਇਹ ਨਹੀਂ ਹੈਗਾ ਵੀ ਬਾਈਆਂ ਨੇ ਵਾਪਸ ਨਹੀਂ ਕਰਨੀ ਹੈਗੀ, ਬਾਈ ਨਿਸ਼ਾਨੀ ਲਾ ਕੇ ਚੀਜ਼ ਦੇ ਦਿੰਦੇ ਨੇ, ਵਾਪਸ ਕਰ ਲੈਂਦੇ ਨੇ। ਤੇ ਰੇਟ ਬਾਕੀ ਮੇਨ ਗੱਲ ਰੇਟ ਦੀ ਆ, ਰੇਟ ਬਹੁਤ ਜਾਇਜ਼ ਨੇ, ਤੁਹਾਡੇ ਪੈਸੇ ਬਚਾਉਣ ਵਾਲੀ ਵੀਡੀਓ ਆ ਇਹ ਕੁੱਲ ਮਿਲਾ ਕੇ। ਤੇ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਵਿੱਚ ਬਾਈ। ਤੇ ਇਹ ਤੁਹਾਨੂੰ ਦਿਖਾਤਾ ਸਾਰਾ ਪ੍ਰੋਗਰਾਮ, ਤੇ ਇਦਾਂ ਦੀਆਂ ਵੀਡੀਓ ਆਪਾਂ ਪਾਉਂਦੇ ਰਹਿਣੇ ਆ ਜਾਣਕਾਰੀ ਵਾਲੀਆਂ। ਬਾਈਆਂ ਦੀਆਂ ਬਾਹਰੇ ਕਾਰਾਂ ਖੜੀਆਂ ਨੇ।